ਹੈਲੋ ਬੱਚਿਓ, ਸਾਡੇ ਕੋਲ ਵਿਗਿਆਨ ਵਿਸ਼ੇ ਦੀ ਪ੍ਰੈਕਟਿਸ ਸ਼ੀਟ 2 ਆ ਗਈ ਹੈ, ਜਿਸ ਦੇ ਵਿੱਚ ਸਾਡੇ ਕੋਲ ਤੇਜ਼ਾਬ, ਖਾਰ, ਲੂਣ ਅਤੇ ਸੰਜੀਵਾਂ ਵਿੱਚ ਸਾਹ ਕਿਰਿਆ 2 ਪਾਠ ਨਾਲ ਸੰਬੰਧਿਤ ਜਿਹੜੇ ਕੁਐਸਚਨ ਦਿੱਤੇ ਗਏ ਆ, ਇਹਨਾਂ ਨੂੰ ਅਸੀਂ ਦੇਖ ਲੈਂਦੇ ਹਾਂ। ਪਹਿਲਾ ਪ੍ਰਸ਼ਨ ਹੈ, ਕੱਲ੍ਹ ਮੈਂ ਜੰਗਲ ਵਿੱਚ ਘੁੰਮਦੇ ਇੱਕ ਬਹੁਤ ਅਜੀਬ ਪੌਦਾ ਵੇਖਿਆ ਜੋ ਕੀੜੇ ਖਾਂਦਾ ਸੀ, ਜਿਸ ਦੇ ਪੱਤੇ ਇੱਕ ਖਾਸ ਰਚਨਾ ਬਣਾ ਰਹੇ ਸੀ। ਕੀ ਤੁਸੀਂ ਮੈਨੂੰ ਇਸ ਦਾ ਨਾਮ ਦੱਸ ਸਕਦੇ ਹੋ? ਤਾਂ ਜਿਹੜਾ ਪੌਦਾ ਕੀੜੇ ਖਾਂਦਾ ਹੈ ਉਸ ਦਾ ਨਾਮ ਕੀ ਹੁੰਦਾ? ਕੜਾ ਬੂਟੀ। ਇਹ ਅਸੀਂ ਪਾਠ ਦੇ ਵਿੱਚ ਪੜ੍ਹਦੇ ਹਾਂ, ਪਿਕਚਰ ਪਲਾਂਟ ਇਹਨੂੰ ਕਿਹਾ ਜਾਂਦਾ ਹੈਗਾ। ਦੂਸਰਾ ਹੈ, ਉਹ ਕਿਹੜਾ ਜੀਵ ਹੈ ਜੋ ਫਲੀਦਾਰ ਪੌਦਿਆਂ ਦੀਆਂ ਜੜ੍ਹਾਂ ਦੀਆਂ ਗੰਢਾਂ ਵਿੱਚ ਰਹਿੰਦਾ ਹੈ? ਇਸ ਦੀ ਇੱਕ ਖਾਸ ਵਿਸ਼ੇਸ਼ਤਾ ਹੈ ਕਿ ਇਹ ਨਾਈਟ੍ਰੋਜਨ ਨੂੰ ਵਰਤ ਕੇ ਯੋਗ ਰੂਪ ਵਿੱਚ ਬਦਲ ਦਿੰਦਾ ਹੈ। ਤਾਂ ਫਲੀਦਾਰ ਪੌਦੇ ਜਿਹੜੇ ਹੁੰਦੇ ਉਹਨਾਂ ਦੀਆਂ ਜੜ੍ਹਾਂ ਦੀਆਂ ਗੰਢਾਂ ਵਿੱਚ ਕਿਹੜਾ ਜਿਹੜਾ ਜੀਵ ਰਹਿੰਦਾ ਹੈ, ਉਹ ਹੁੰਦਾ ਰਾਈਜ਼ੋਬੀਅਮ। ਤੀਜਾ ਪ੍ਰਸ਼ਨ ਹੈ, ਇਮਲੀ ਵਿੱਚ ਕਿਹੜਾ ਤੇਜ਼ਾਬ ਪਾਇਆ ਜਾਂਦਾ ਹੈ? ਤਾਂ ਇਮਲੀ ਦੇ ਵਿੱਚ ਜਿਹੜਾ ਹੁੰਦਾ ਆ ਟਾਰਟੈਰਿਕ ਐਸਿਡ ਹੁੰਦਾਗਾ। ਚੌਥਾ ਕੁਐਸਚਨ ਹੈ, ਮਿਲਕ ਆਫ ਮੈਗਨੀਸ਼ੀਆ ਵਿੱਚ ਕਿਹੜਾ ਖਾਰ ਮੌਜੂਦ ਹੁੰਦਾ ਹੈ? ਤਾਂ ਮੈਗਨੀਸ਼ੀਆ ਤੋਂ ਆਪਾਂ ਨੂੰ ਸਮਝ ਲੱਗਦੀ ਕਿ ਕੀ ਹੈ, ਮੈਗਨੀਸ਼ੀਅਮ ਹਾਈਡਰੋਕਸਾਈਡ ਹੋਏਗਾ। ਤਾਂ ਮਿਲਕ ਆਫ ਮੈਗਨੀਸ਼ੀਆ ਜਿਹੜਾ ਹੁੰਦਾ, ਜਿਵੇਂ ਇਨੋ ਵਗੈਰਾ ਆਪਾਂ ਲੈਂਦੇ ਆਂਗੇ। ਇੱਕ ਕਿਰਿਆ ਦੌਰਾਨ ਮਿੱਠੇ ਸੋਡੇ, ਬੇਕਿੰਗ ਸੋਡੇ ਦਾ ਘੋਲ ਲਿਆ ਗਿਆ। ਇਸ ਘੋਲ ਦਾ ਲਾਲ ਤੇ ਨੀਲੇ ਲਿਟਮਸ ਪੇਪਰ ਤੇ ਕੀ ਪ੍ਰਭਾਵ ਪਵੇਗਾ? ਤਾਂ ਮਿੱਠਾ ਸੋਡਾ ਜਾਂ ਬੇਕਿੰਗ ਸੋਡਾ ਜਿਹੜਾ ਹੁੰਦਾ ਹੈ, ਇਹ ਕੀ ਹੁੰਦਾ ਹੈ? ਖਾਰ। ਹੁਣ ਜਿਹੜੇ ਖਾਰ ਹੈ, ਖਾਰ ਜਿਹੜਾ ਲਾਲ ਲਿਟਮਸ ਹੁੰਦਾ ਉਹਨੂੰ ਕਾਹਦੇ ਵਿੱਚ ਬਦਲ ਦਿੰਦੇ ਆ? ਨੀਲੇ ਦੇ ਵਿੱਚ। ਤੇ ਨੀਲੇ ਲਿਟਮਸ ਦੇ ਉੱਤੇ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ। ਠੀਕ ਹੈ, ਤਾਂ ਆਪਣੇ ਕੋਲ ਆਪਸ਼ਨ ਕਿਹੜੀ ਆ ਜੂਗੀ? ਲਾਲ ਲਿਟਮਸ ਪੇਪਰ ਨੀਲੇ ਵਿੱਚ ਬਦਲ ਜਾਂਦਾ ਹੈ, ਠੀਕ ਹੈ। ਨੀਲੇ ਲਿਟਮਸ ਵਿੱਚ ਲਾਲ ਵਿੱਚ ਬਦਲ ਜਾਂਦਾ, ਨਹੀਂ, ਇਹ ਤੇਜ਼ਾਬ ਕਰਦਾ ਹੁੰਦਾ ਹੈ, ਕੋਈ ਪ੍ਰਭਾਵ ਨਹੀਂ ਹੋਣਾ, ਦੋਵਾਂ ਦਾ ਰੰਗ ਬਦਲ ਜਾਏਗਾ। ਤਾਂ ਇਸ ਦਾ ਆਨਸਰ ਕਿਹੜਾ ਆਏਗਾ? ਪਹਿਲਾ। ਰਾਮ ਕੱਲ੍ਹ ਇੱਕ ਵਿਆਹ ਤੇ ਗਿਆ, ਉੱਥੇ ਉਸਨੇ ਸਵਾਦ ਸਵਾਦ ਵਿੱਚ ਜ਼ਿਆਦਾ ਭੋਜਨ ਖਾ ਲਿਆ। ਸ਼ਾਮ ਨੂੰ ਉਹਦੇ ਪੇਟ ਵਿੱਚ ਦਰਦ ਤੇ ਜਲਨ ਸ਼ੁਰੂ ਹੋ ਗਈ। ਇਹਨੂੰ ਖਤਮ ਕਰਨ ਲਈ ਰਾਮ ਕੀ ਕਰੇਗਾ? ਤਾਂ ਰਾਮ ਕੀ ਕਰੇਗਾ ਇਸ ਨੂੰ ਖਤਮ ਕਰਨ ਲਈ? ਸਤਵਾਂ ਹੈ, ਕਿਸਾਨ ਨੇ ਆਪਣੇ ਖੇਤ ਦੀ ਮਿੱਟੀ ਦੀ ਪਰਖ ਕਰਵਾਉਣ ਉਪਰੰਤ ਉਸ ਨੂੰ ਪਤਾ ਲੱਗਾ ਕਿ ਖੇਤ ਦੀ ਮਿੱਟੀ ਤੇਜ਼ਾਬੀ ਹੈ। ਉਸ ਨੂੰ ਪੌਦਿਆਂ ਦੇ ਸਹੀ ਵਾਧੇ ਲਈ ਖੇਤ ਦੀ ਮਿੱਟੀ ਵਿੱਚ ਕੀ ਮਿਲਾਉਣਾ ਚਾਹੀਦਾ ਹੈ? ਜੇਕਰ ਮਿੱਟੀ ਤੇਜ਼ਾਬੀ ਹੈ ਤਾਂ ਇਸ ਨੂੰ ਕੀ ਕਰਨਾ ਪਵੇਗਾ? ਨਿਊਟਰਲ ਕਰਨਾ ਪਵੇਗਾ। ਤਾਂ ਉਸ ਦੇ ਵਿੱਚ ਉਹਨੂੰ ਕੀ ਮਿਲਾਉਣਾ ਪਵੇਗਾ? ਖਾਰ। ਤਾਂ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀ ਖਾਰ ਉਹ ਕੌਣ ਹੈ? ਚੂਨਾ। ਤਾਂ ਚੂਨਾ ਮਿਲਾਉਣਾ ਪਵੇਗਾ, ਜਿਹਦੇ ਨਾਲ ਉਸ ਦੀ ਜ਼ਮੀਨ ਆ ਜਿਹੜੀ ਉਹ ਠੀਕ ਹੋ ਜਾਏਗੀ। ਕਿਹੜਾ ਪੋਸ਼ਕ ਤੱਤ ਸਿਹਤਮੰਦ ਹੱਡੀਆਂ ਤੇ ਦੰਦਾਂ ਲਈ ਜ਼ਰੂਰੀ ਹੈ? ਤਾਂ ਇਹ ਹੁੰਦਾ ਹੈ ਕੈਲਸ਼ੀਅਮ। ਗੰਡੋਏ ਸਾਹ ਕਿਰਿਆ ਲਈ ਆਪਣੇ ਸਰੀਰ ਦੇ ਕਿਹੜੇ ਅੰਗ ਦੀ ਵਰਤੋਂ ਕਰਦੇ ਹਨ? ਤਾਂ ਗੰਡੋਏ ਜਿਹੜੇ ਆ ਉਹ ਚਮੜੀ ਦੇ ਨਾਲ ਸਾਹ ਲੈਂਦੇ ਨੇ। ਪੱਤੇ ਪੌਦੇ ਲਈ ਭੋਜਨ ਦਾ ਕਾਰਖਾਨਾ ਹਨ। ਫਿਰ ਕੈਕਟਸ ਦੇ ਵਿੱਚ ਜਿਹੜੀ ਪ੍ਰਕਾਸ਼ ਸੰਸਲੇਸ਼ਣ ਆ ਉਹ ਕਿਸ ਤਰ੍ਹਾਂ ਹੀ ਹੁੰਦੀ ਹੈ? ਤਾਂ ਕੈਕਟਸ ਦੇ ਵਿੱਚ ਪੱਤੇ ਤਾਂ ਹੁੰਦੇ ਨਹੀਂ, ਤਾਂ ਕੈਕਟਸ ਦਾ ਜਿਹੜਾ ਤਣਾ ਹੈ ਉਹ ਤੁਸੀਂ ਦੇਖਿਆ ਹੋਣਾ ਹਰਾ ਰੰਗ ਦਾ ਹੁੰਦਾ, ਤਾਂ ਉਹ ਤਣੇ ਰਾਹੀਂ ਕੀ ਕਰਦਾ ਹੈਗਾ? ਪ੍ਰਕਾਸ਼ ਸੰਸਲੇਸ਼ਣ ਕਰਦਾ ਹੈ। 11ਵਾਂ ਕੁਐਸਚਨ ਹੈ, ਕਸਰਤ ਕਰਨਾ, ਦੌੜਨ, ਸਾਈਕਲ ਚਲਾਉਣ ਸਮੇਂ ਸਰੀਰ ਜਿਹੜਾ ਊਰਜਾ ਦੀ ਮੰਗ ਵੱਧ ਜਾਂਦੀ ਹੈ। ਊਰਜਾ ਦੀ ਲੋੜ ਪੂਰੀ ਕਰਨ ਲਈ ਮਾਸਪੇਸ਼ੀਆਂ ਵਿੱਚ ਕਿਹੜਾ ਅਮਲ ਪੈਦਾ ਹੁੰਦਾ ਹੈ? ਤਾਂ ਜਦੋਂ ਤੁਸੀਂ ਬਹੁਤ ਤੇਜ਼ ਭੱਜਦੇ ਹੋ, ਸਾਈਕਲ ਚਲਾਉਂਦੇ ਹੋ ਜਾਂ ਕਸਰਤ ਕਰਦੇ ਹੋ, ਤਾਂ ਸਾਡੀ ਜਿਹੜੀ ਮਾਸਪੇਸ਼ੀਆਂ ਨੇ ਉਹਨਾਂ ਵਿੱਚ ਲੈਕਟਿਕ ਐਸਿਡ ਬਣਦਾ ਹੈ, ਜਿਹਦੇ ਕਰਕੇ ਸਰੀਰ ਵਿੱਚ ਖੱਲੀਆਂ ਵੀ ਪੈ ਜਾਂਦੀਆਂ ਨੇ। ਇਹਨਾਂ ਨੂੰ ਠੀਕ ਕਰਨ ਲਈ ਜਿਹੜਾ ਗਰਮ ਪਾਣੀ ਆ ਉਸ ਦੇ ਨਾਲ ਜਦੋਂ ਆਪਾਂ ਨਹਾ ਲੈਂਦੇ ਹਾਂ ਤਾਂ ਠੀਕ ਹੋ ਜਾਂਦੀਆਂ ਨੇ ਇਹ।
12ਵਾਂ ਕੁਐਸਚਨ ਹੈ, ਅਸੀਂ ਉਬਾਸੀ ਕਦੋਂ ਲੈਂਦੇ ਹਾਂ? ਆਪਸ਼ਨ ਹੈ ਜਦੋਂ ਕਸਰਤ ਕੀਤੀ ਹੋਵੇ, ਕਸਰਤ ਕਰਨ ਨਾਲ ਤਾਂ ਬੰਦਾ ਚੁਸਤ ਦਰੁਸਤ ਹੁੰਦਾ ਹੈ। ਜਦੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ, ਇਹ ਵੀ ਨਹੀਂ। ਜਦੋਂ ਅਸੀਂ ਥੱਕੇ ਟੁੱਟੇ ਹੋਈਏ, ਤਾਂ ਤੀਜਾ ਆਪਸ਼ਨ ਆਏਗਾ। ਜਦੋਂ ਅਸੀਂ ਭਾਰਾ ਕੰਮ ਕਰ ਰਹੇ ਹੋਈਏ, ਇਹ ਵੀ ਨਹੀਂ। ਤਾਂ ਇਸ ਦਾ ਆਨਸਰ ਹੈ ਤੀਜੀ ਆਪਸ਼ਨ। 13ਵਾਂ ਹੈ, ਮੱਛੀ ਵਰਗੇ ਜਲੀ ਜੀਵ ਪਾਣੀ ਵਿੱਚ ਘੁਲੀ ਹੋਈ ਆਕਸੀਜਨ ਕਿਵੇਂ ਪ੍ਰਾਪਤ ਕਰਦੇ ਹਨ? ਮੱਛੀ ਕਿਵੇਂ ਸਾਹ ਲੈਂਦੀ ਹੈ? ਗਲਫੜਿਆਂ ਦੇ ਨਾਲ, ਠੀਕ ਹੈ। ਤਾਂ ਮੱਛੀ ਤੇਜ਼ੀ ਨਾਲ ਸਾਹ ਕਿਰਿਆ ਕਰਕੇ, ਹੌਲੀ ਸਾਹ ਕਿਰਿਆ ਕਰਕੇ, ਸਤ੍ਹਾ ਤੇ ਆ ਕੇ ਸਾਹ ਲੈ ਕੇ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦੇ ਵਿੱਚ ਕੀ ਹੈ? ਕੁਛ ਤਾਂ ਜਿਹੜੇ ਜਿਵੇਂ ਵੇਲ ਮੱਛੀ ਹੁੰਦੀ ਹੈ, ਉਹ ਸਤ੍ਹਾ ਤੇ ਆ ਕੇ ਸਾਹ ਲੈਂਦੀ ਹੈ, ਠੀਕ ਹੈ। ਜਾਂ ਫਿਰ ਜਿਵੇਂ ਦੂਸਰੀ ਮੱਛੀਆਂ ਹੁੰਦੀਆਂ, ਗਲਫੜਿਆਂ ਨਾਲ ਸਾਹ ਲੈਂਦੀਆਂ, ਤਾਂ ਉਹ ਤੇਜ਼ੀ ਨਾਲ ਸਾਹ ਕਿਰਿਆ ਕਰਦੀਆਂ ਨੇ। 14ਵਾਂ ਕੁਐਸਚਨ, ਪੌਦੇ ਪ੍ਰਕਾਸ਼ ਸੰਸਲੇਸ਼ਣ ਲਈ ਜੜ੍ਹਾਂ ਰਾਹੀਂ ਮਿੱਟੀ ਵਿੱਚੋਂ ਕੀ ਸੋਖਦੇ ਹਨ? ਕੀ ਸੋਖਦੇ ਹੈਗੇ? ਖਣਿਜ ਪਦਾਰਥ। 15ਵਾਂ ਕੁਐਸਚਨ, ਚਿੱਤਰ ਵਿੱਚ 1 ਤੇ 2 ਭਾਗ ਜਿਹੜਾ ਹੈਗਾ, ਇਹਨਾਂ ਦੇ ਸਹੀ ਨਾਮ ਦੀ ਚੋਣ ਕਰਨੀ ਆਪਾਂ। ਤਾਂ ਜਿਹੜਾ ਇੱਕ ਭਾਗ ਹੈਗਾ, ਇਹ ਕੀ ਹੈਗਾ? ਕੇਂਦਰਕ। ਆਹ ਵਾਲਾ ਜਿਹੜਾ ਹੈਗਾ, ਇਹ ਕੀ ਆ? ਕੇਂਦਰਕ। ਤੇ ਜਿਹੜਾ ਦੂਸਰਾ ਭਾਗ ਆ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਕਲੋਰੋਪਲਾਸਟ। ਤਾਂ ਇਸ ਦਾ ਆਨਸਰ ਹੋ ਗਿਆ ਪਹਿਲੀ ਆਪਸ਼ਨ। ਇਹ ਸੀ ਸਾਡੀ ਦੂਸਰੀ ਵਰਕਸ਼ੀਟ ਜੋ 7ਵੀਂ ਕਲਾਸ ਦੀ ਆ, ਉਸਦੇ 15 ਕੁਐਸਚਨ। ਧੰਨਵਾਦ।